YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ। ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ।
ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਲੈ ਕੇ ਆਏ ਟਰੈਕਟਰ ਸੋਨਾਲੀਕਾ Di 60 RX 4x4 tractor, 11 2 24 ਦੇ ਜੋ ਕਿ ਮੂਹਰਲੇ ਟਾਇਰ। ਤਸਵੀਰਾਂ ਟਰੈਕਟਰ ਦੀਆਂ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਸੋਨਾਲੀਕਾ Di 60 RX model 2014, ਰੇਟ 5,90,000 ਰੁਪਏ। 16 9 28 ਦੇ, 16 9 ਜੋ ਕਿ 30 ਦੇ ਵੱਡੇ ਟਾਇਰ, ਗੁੱਡਈਅਰ ਦੇ ਟਾਇਰ ਨੇ। ਤਸਵੀਰਾਂ ਦੇ ਵਿੱਚ ਤੁਸੀਂ ਟਰੈਕਟਰ ਦੀ ਹਾਲਤ ਦੇਖ ਸਕਦੇ ਹੋ। ਛਤਰੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮਾਡਲ 2014, ਰੇਟ 5,90,000 ਰੁਪਏ, ਜੋ ਕਿ ਇਹ ਰੇਟ ਫਿਕਸ ਨਹੀਂ ਹਨ। Contact no. ਇਹਨਾਂ ਵੀਰਾਂ ਦਾ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ। ਪੰਜਾਬ ਨੰਬਰ। ਜੋ ਵੀ ਵੀਰ, ਕਿਸਾਨ ਵੀਰ ਇਹ ਟਰੈਕਟਰ ਲੈਣ ਦਾ ਚਾਹਵਾਨ ਹੋਵੇ ਤਾਂ ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚੋਂ ਇਹਨਾਂ ਵੀਰਾਂ ਦਾ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ, ਉੱਥੇ ਇਹਨਾਂ ਦਾ ਨੰਬਰ ਦਿੱਤਾ ਹੋਇਆ। 4x4 tractor ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਟਰੈਕਟਰ ਦੀਆਂ। ਸੋਨਾਲੀਕਾ Di 60 RX model 2014, ਰੇਟ 5,90,000 ਰੁਪਏ। ਜੋ ਰੇਟ ਤੁਹਾਨੂੰ ਦੱਸੇ ਗਏ ਹਨ ਫਿਕਸ ਨਹੀਂ ਹਨ, ਜੋ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ। ਇਸ ਲਈ ਇਹਨਾਂ ਵੀਰਾਂ ਨਾਲ ਕੰਟੈਕਟ ਕਰਕੇ ਤੁਸੀਂ ਆਪਣੀ ਤਸੱਲੀ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਬਰਨਾਲਾ ਏਰੀਆ ਜੋ ਕਿ ਇਹ ਟਰੈਕਟਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। Area Barnala, model 2014, Punjab number, 4x4 tractor, rate 5,90,000 ਰੁਪਏ। ਬਾਕੀ ਤੁਸੀਂ ਇਹਨਾਂ ਵੀਰਾਂ ਨਾਲ ਕੰਟੈਕਟ ਕਰਕੇ ਟਰੈਕਟਰ ਦੇ ਸੰਬੰਧਿਤ ਕੋਈ ਵੀ ਜਾਣਕਾਰੀ ਜਾਂ ਰੇਟ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਉਸ ਨੰਬਰ 'ਤੇ ਸੰਪਰਕ ਕਰਕੇ ਇਹਨਾਂ ਨਾਲ ਜਾਣਕਾਰੀ ਲੈ ਸਕਦੇ ਹੋ। ਤਸਵੀਰਾਂ ਟਰੈਕਟਰ ਦੀਆਂ ਤੁਹਾਡੇ ਸਾਹਮਣੇ। ਧੰਨਵਾਦ ਜੀ।